ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਗੁਰੂਆਂ ਪੀਰਾਂ ਤੇ ਪੰਜ ਦਰਿਆਵਾਂ ਦੀ ਪਵਿੱਤਰ ਧਰਤੀ ਆ, ਪਰ ਇੱਥੇ ਇੱਕ ਨਸ਼ਿਆਂ ਦਾ ਇਹੋ ਦੌਰ ਚੱਲਿਆ ਕਿ ਜਿਸ ਨਸ਼ੇ ਨੇ ਕਈ ਮਾਵਾਂ ਦੇ ਪੁੱਤ ਆਪਣੇ ਕਲਾਵੇ ਵਿੱਚ ਲੈ ਲਏ। ਤੇ ਜੇ ਬੇੜ ਏਰੀਏ ਦੀ ਗੱਲ ਕਰੀਏ ਤੇ ਬੇੜ ਏਰੀਏ 'ਚ ਅਨੇਕਾਂ ਨੌਜਵਾਨ ਇਹ ਨਸ਼ੇ ਦੀ ਭੇਟ ਚੜ੍ਹ ਚੁੱਕੇ ਆ। ਤੇ ਅੱਜ ਅਸੀਂ ਫੇਰ ਸਤਲੁਜ ਦਰਿਆ ਦੇ ਪੁਲ ਦੇ ਕੋਲੇ ਖੜ੍ਹੇ ਆ, ਜਿੱਥੇ ਕਿ ਇੱਕ ਮੈਂ ਕੈਮਰਾਮੈਨ ਕਹੂੰਗਾ ਵੀ ਸ਼ੱਕੀ ਹਾਲਤਾਂ 'ਚ ਇੱਕ ਨੌਜਵਾਨ ਦੀ ਜਿਹੜੀ ਆ ਮੌਤ ਹੋਈ ਆ। ਇਹ ਪਿੰਡ ਲੋਹਗੜ੍ਹ ਦਾ ਦੱਸਿਆ ਜਾ ਰਿਹਾ ਵਾ, ਪਰ ਜਿਹੜੀ ਮੌਤ ਆ ਸ਼ੱਕੀ ਹਾਲਤਾਂ 'ਚ ਹੋਈ ਆ। ਪਰ ਇੱਥੇ ਜਿਹੜੀ ਆ ਵੱਡੀ ਗਿਣਤੀ ਵਿੱਚ ਇਲਾਕੇ ਦੇ ਜਿਹੜੇ ਆ ਲੋਕ ਆ ਉਹ ਵੀ ਖੜ੍ਹੇ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਉਹ ਵੀ ਇੱਕ ਵਾਰੀ ਦਿਖਾਏ ਜਾਣ। ਇਲਾਕੇ ਦੇ ਲੋਕ ਵੀ ਇੱਥੇ ਖੜ੍ਹੇ ਆ, ਪਰ ਖੁੰਡ ਚਰਚਾ ਜਿਹੜੀ ਇਹ ਵੀ ਸੁਣਨ ਨੂੰ ਮਿਲ ਰਹੀ ਆ ਵੀ ਇਹ ਨੌਜਵਾਨ ਨਸ਼ੇ ਦਾ ਆਦੀ ਸੀ। ਪਰ ਹੁਣ ਇਹ ਜਿਹੜੀ ਮੌਤ ਹੋਈ ਆ, ਇਹ ਇੱਕ ਵੱਡਾ ਪੜਤਾਲ ਦਾ ਵਿਸ਼ਾ ਵਾ ਕਿ ਵਾਕਿਆ ਹੀ ਇਹਦੀ ਮੌਤ ਨਸ਼ੇ ਨਾਲ ਹੋਈ ਆ ਜਾਂ ਕਿਸੇ ਹੋਰ ਕਾਰਨ ਨਾਲ ਹੋਈ ਆ।